ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਗਰੇਵਾਲ, House of Zari Studio Patiala ਤੋਂ। I hope ਤੁਸੀਂ ਸਭ ਠੀਕ ਠਾਕ ਹੋਵੋਗੇ। ਕੁਝ ਆਰਟੀਕਲ ਕਸਟਮਰ ਦੇ ਤਿਆਰ ਹੋ ਕੇ ਜਾ ਰਹੇ ਸੀ ਜੀ, ਭੇਜਣ ਤੋਂ ਪਹਿਲਾਂ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ। ਇਹ ਕੁਝ ਸੂਟ ਪਾਰਟੀ ਵੇਅਰ ਨੇ ਤੇ ਕੁਝ ਸੈਮੀ ਫਾਰਮਲ ਨੇ। ਫਸਟ ਸੂਟ ਹੈ ਜਿਹੜਾ ਜੀ, ਉਹ ਸ਼ਿਮਰ ਦੇ ਵਿੱਚ ਹੈ। ਇਹ ਹੈਂਡ ਵਰਕ ਹੋਇਆ ਹੋਇਆ ਸ਼ਿਮਰ ਦੇ ਵਿੱਚ, ਟਾਈ ਐਂਡ ਡਾਈ ਸ਼ਰਟ ਤੇ ਇਸ ਦੇ ਉੱਤੇ ਘੇਰਾ ਹੋਇਆ ਹੋਇਆ, ਘੇਰੇ ਤੇ ਜਾਲ ਪਾਇਆ ਹੋਇਆ, ਸਿੱਪੀ ਵਰਕ ਹੋਇਆ ਹੋਇਆ, ਕੱਟਦਾਣਾ ਐਂਡ ਪਰਲ ਦੇ ਨਾਲ ਵਰਕ ਹੋਇਆ ਹੋਇਆ, ਵਿੱਚ ਬੂਟੀ ਦਿੱਤੀ ਗਈ ਹੈ ਐਂਡ ਨੈਕ ਲਾਈਨ ਤਿਆਰ ਕੀਤੀ ਗਈ ਹੈ। ਬਹੁਤ ਹੀ ਪਿਆਰੀ ਫਿਨਿਸ਼ਿੰਗ ਦੇ ਨਾਲ ਚੰਪਾ ਵਗੈਰਾ ਲਾ ਕੇ, ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ ਤੇ ਸਲੀਵਸ ਦੇ ਉੱਤੇ ਨੀਚੇ ਇੱਕ ਬੇਲ ਤਿਆਰ ਕੀਤੀ ਗਈ ਹੈ, ਬਾਰਡਰ ਬਣਾਇਆ ਗਿਆ ਹੈ। ਚੰਪਾ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਸ਼ਰਟ ਨੂੰ। ਟਾਫਟਾ ਲਗਾਈ, ਲਾਈਨਿੰਗ ਲਗਾਈ ਹੈ। ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ। ਫਿਨਿਸ਼ਿੰਗ ਲਈ ਨੀਚੇ ਚੰਪਾ ਲਗਾਈ ਗਈ ਹੈ ਤੇ ਪਿਓਰ ਔਰਗਨਜ਼ਾ ਦਾ ਇਸ ਦਾ ਦੁਪੱਟਾ ਹੈ ਜੀ ਤੇ ਲੇਸ ਨਾਲ ਇਸ ਨੂੰ ਚੰਪਾ ਲੇਸ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਨੈਕਸਟ ਸੂਟ ਜਿਹੜਾ ਰਹੇਗਾ ਜੀ, ਉਹ ਕਰੇਪ ਦੇ ਉੱਤੇ ਰਹੇਗਾ। ਇਹ ਕਰੇਪ ਦੇ ਉੱਪਰ ਰਹੇਗਾ, ਗ੍ਰੀਨ ਕਲਰ, ਬਹੁਤ ਹੀ ਪਿਆਰਾ। ਆ ਦੇਖੋ, ਗ੍ਰੀਨ ਕਲਰ ਦਾ, ਰਾਮਾ ਗ੍ਰੀਨ ਕਲਰ ਦਾ ਸੂਟ ਹੈ ਜੀ ਕਰੇਪ ਦੇ ਵਿੱਚ। ਇਸ ਦੇ ਵਿੱਚ ਫਲਾਵਰਸ ਪਾਏ ਗਏ ਨੇ ਵਿੱਚ ਵਿੱਚ ਐਂਡ ਨੈਕ ਲਾਈਨ ਤਿਆਰ ਕੀਤੀ ਗਈ ਹੈ। ਦੇਖ ਸਕਦੇ ਹੋ ਤੁਸੀਂ, ਨੈਕ ਲਾਈਨ ਬਹੁਤ ਪਿਆਰੀ ਹੈ ਐਂਡ ਜਿਹੜੇ ਫਲਾਵਰਸ ਦੇ ਵਿੱਚ ਕਲਰ ਦਿੱਤੇ ਗਏ ਨੇ, ਇਹ ਵੀ ਬੜੇ ਪਿਆਰੇ ਨੇ। ਬਾਟਮ ਦੇ ਉੱਤੇ ਨੀਚੇ ਕੱਟ ਵਰਕ ਦਿੱਤਾ ਗਿਆ ਬੇਲ ਦੇ ਨਾਲ ਤੇ ਉੱਪਰ ਇੱਕ ਛੋਟਾ ਬੂਟਾ ਦਿੱਤਾ ਗਿਆ, ਸੇਮ ਬੂਟਾ ਦਿੱਤਾ ਗਿਆ ਜੀ ਵਿੱਚ ਜਰੀ ਵਗੈਰਾ, peach colour, pink colour and maroon colour ਦੇ ਨਾਲ ਕੰਟਰਾਸਟ ਦਿੱਤਾ ਗਿਆ। ਘੇਰੇ ਦੇ ਉੱਤੇ ਵੀ ਕੱਟ ਵਰਕ ਦਿੱਤਾ ਗਿਆ, ਬੇਲ ਦਿੱਤੀ ਗਈ ਹੈ, ਜੋ ਕਿ ਬਹੁਤ ਹੀ ਪਿਆਰੀ ਲੱਗ ਰਹੀ ਹੈ। ਇਸ ਦੇ ਬਾਟਮ ਦੇ ਉੱਤੇ ਵੀ ਨੀਚੇ ਮੂਹਰੀ ਦੀ ਜਗ੍ਹਾ ਤੇ ਕੱਟ ਵਰਕ ਤੇ ਬੇਲ ਦਿੱਤੀ ਗਈ ਹੈ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਹੀ ਹੈ। ਇਸ ਦਾ ਦੁਪੱਟਾ ਕਸਟਮਰ ਨੇ ਨਹੀਂ ਤਿਆਰ ਕਰਵਾਇਆ ਜੀ, ਦੁਪੱਟਾ ਆਲਰੇਡੀ ਉਹਨਾਂ ਕੋਲ ਹੈਗਾ ਸੀ, ਇਸ ਕਰਕੇ ਉਹ ਕਹਿੰਦੇ ਸਾਨੂੰ ਦੁਪੱਟੇ ਦੀ ਨੀਡ ਨਹੀਂ ਹੈਗੀ, ਦੁਪੱਟਾ ਸਾਡੇ ਕੋਲ ਹੈਗਾ। ਤੇ ਨੈਕਸਟ ਸੂਟ ਹੈ ਜੀ ਜਿਹੜਾ, ਉਹ ਬਾਂਦਨੀ ਦੇ ਵਿੱਚ ਹੈ ਜੀ। ਇਹ ਬਾਂਦਨੀ ਦੇ ਵਿੱਚ ਰਹੇਗਾ।
ਬੇਜ ਕਲਰ ਦੇ ਵਿੱਚ ਬਾਂਦਨੀ ਦੇ ਵਿੱਚ ਪਿਓਰ ਔਰਗਨਜ਼ਾ ਦੀ ਸ਼ਰਟ ਤੇ ਇਸ ਦੇ ਉੱਤੇ ਆਫ ਵਾਈਟ ਨਾਲ ਵਰਕ ਦਿੱਤਾ ਗਿਆ, ਪਲੱਸ ਕਾਰਨਰ ਤਿਆਰ ਕੀਤੇ ਗਏ ਨੇ ਜੀ, ਪਲੱਸ ਕੱਟ ਵਰਕ ਦੇ ਉੱਤੇ ਬਹੁਤ ਹੀ ਅੱਛੇ ਫਿਨਿਸ਼ਿੰਗ ਦੇ ਨਾਲ ਕਾਰਨਰ ਤਿਆਰ ਕੀਤੇ ਗਏ ਨੇ। ਬੈਕ ਸਾਈਡ ਤੇ ਵੀ ਕੱਟ ਵਰਕ ਦਿੱਤਾ ਗਿਆ ਘੇਰੇ ਦੇ ਉੱਤੇ ਐਂਡ ਸਲਿਟਸ ਦੇ ਉੱਤੇ। ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਸਲੀਵਸ ਦੇ ਉੱਤੇ ਵੀ ਇੱਕ ਫਲਾਰ ਦਿੱਤਾ ਗਿਆ ਤੇ ਨਾਲ ਹੀ ਕੱਟ ਵਰਕ ਦਿੱਤਾ ਗਿਆ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਿਹਾ ਹੈ। ਇਹ ਵਾਲਾ ਇਸ ਦੀ ਬਾਟਮ ਰਹੇਗੀ ਜੀ, ਟਰਾਊਜ਼ਰ। ਇਹਨੂੰ ਅਸੀਂ ਲੇਸ, ਜੁਆਇੰਟ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੈ ਤੇ ਨੀਚੇ ਵੀ ਲੇਸ ਲਗਾਈ ਹੈ ਮੂਹਰੀ ਤੇ। ਤੇ ਬਾਂਦਨੀ ਟਾਈ ਐਂਡ ਡਾਈ ਬਾਂਦਨੀ ਦੇ ਵਿੱਚ ਹੀ ਦੁਪੱਟਾ ਤਿਆਰ ਕਰਵਾਇਆ ਤੇ ਲੇਸ ਦੇ ਨਾਲ ਇਸ ਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਹੀ ਪਿਆਰਾ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਪਿਓਰ ਸ਼ਿਫੋਨ ਦੇ ਵਿੱਚ ਦੁਪੱਟਾ ਤਿਆਰ ਕੀਤਾ ਹੈ। ਜਿਸ ਤਰ੍ਹਾਂ ਸ਼ਰਟ ਦੇ ਉੱਪਰ ਡਿਜ਼ਾਈਨ ਸੀ ਬਾਂਦਨੀ ਦਾ ਜੀ, ਉਸ ਤਰ੍ਹਾਂ ਦਾ ਡਿਜ਼ਾਈਨ ਹੀ ਅਸੀਂ ਦੁਪੱਟੇ ਤੇ ਪਵਾਇਆ, ਜੋ ਕਿ ਬਹੁਤ ਹੀ ਗ੍ਰੇਸਫੁਲ ਲੱਗ ਰਹੀ ਹੈ। ਦੁਪੱਟਾ ਗਰਮੀ ਦੇ ਵਿੱਚ ਵੇਅਰ ਕਰਨ ਲਈ ਬਹੁਤ ਹੀ ਹਲਕਾ ਫੁਲਕਾ ਦੁਪੱਟਾ ਹੈ ਜੀ। ਨੈਕਸਟ ਸੂਟ ਹੈ ਜਿਹੜਾ ਜੀ, ਇਹ ਕਰੇਪ ਦੇ ਉੱਪਰ ਰਹੇਗਾ। ਕਰੇਪ ਦੇ ਉੱਪਰ ਬਹੁਤ ਹੀ ਪਿਆਰਾ design, machine work plus hand work ਦੋਨਾਂ ਦਾ ਮਿਕਸਚਰ ਹੈ ਜੀ। ਇਹ ਕਲੀਆਂ ਦਿੱਤੀਆਂ ਗਈਆਂ ਨੇ, ਇਸ ਦੇ ਵਿੱਚ ਪੰਜ ਕਲੀਆਂ ਦਿੱਤੀਆਂ ਗਈਆਂ ਨੇ। ਛੋਟਾ ਬੂਟਾ ਤੇ ਵੱਡਾ ਬੂਟਾ ਪਾ ਕੇ ਇਸ ਨੂੰ ਡੈਕੋਰੇਟ ਕੀਤਾ ਕਾਫੀ ਕਲਰ ਦੇ ਵਿੱਚ, ਕਰੇਪ ਦੇ ਵਿੱਚ। ਤੇ ਇਹ ਵਾਲੀਆਂ ਇਸ ਦੀਆਂ ਸਲੀਵਸ ਰਹਿਣਗੀਆਂ। ਸਲੀਵਸ ਦੇ ਵਿੱਚ ਵੀ ਹੈਂਡ ਵਰਕ ਤੇ ਮਸ਼ੀਨ ਵਰਕ ਦਿੱਤੀ ਗਈ ਹੈ, ਬੇਲ ਪਾਈ ਗਈ ਹੈ, ਕੱਟ ਦਾਣਾ ਐਂਡ ਸਿੱਪੀ ਦੇ ਨਾਲ ਇਸ ਦੀ ਗ੍ਰੇਸ ਨੂੰ ਵਧਾਇਆ ਹੈ। ਇਹ ਵਾਲੀ ਇਸ ਦੀ ਬਾਟਮ ਰਹੇਗੀ ਜੀ, ਟਰਾਊਜ਼ਰ ਬਣਾਇਆ ਨਾਲ ਬਲੂ ਕਲਰ ਦਾ ਕੰਟਰਾਸਟ। ਐਂਡ ਇਹ ਵਾਲਾ ਇਸ ਦਾ ਪਿਓਰ ਦਾ ਦੁਪੱਟਾ ਹੈ, ਪਿਓਰ ਚਨੌਨ ਸ਼ਿਫੋਨ ਦਾ ਦੁਪੱਟਾ ਹੈ, ਜੋ ਕਿ ਟਾਈ ਐਂਡ ਡਾਈ ਦੇ ਵਿੱਚ ਤਿਆਰ ਕੀਤਾ ਜੀ ਅਸੀਂ। ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਤਿਆਰ ਕੀਤਾ ਹੈ ਤੇ ਇਸ ਤਰ੍ਹਾਂ ਦੀ ਅਸੀਂ ਫਿਨਿਸ਼ਿੰਗ ਪੱਟੀ ਲਗਾ ਕੇ ਇਸ ਨੂੰ ਫਿਨਿਸ਼ਿੰਗ ਦਿੱਤੀ ਹੈ। ਇਸ ਦੇ ਨਾਲ ਦੀ ਹੀ ਅਸੀਂ ਫਿਨਿਸ਼ਿੰਗ ਪੱਟੀ ਸ਼ਰਟ ਦੇ ਉੱਤੇ ਦਿੱਤੀ ਹੈ ਐਂਡ ਦੁਪੱਟੇ ਦੇ ਉੱਤੇ ਦਿੱਤੀ ਹੈ ਜੀ। ਸੂਟ ਬਹੁਤ ਹੀ ਗ੍ਰੇਸਫੁਲ ਬਣਿਆ। I hope ਤੁਹਾਨੂੰ ਸਾਡੇ ਸੂਟ ਪਸੰਦ ਆਏ ਹੋਣਗੇ। ਜੇਕਰ ਤੁਹਾਨੂੰ ਸਾਡੇ ਸੂਟ ਪਸੰਦ ਆ, ਤੁਸੀਂ ਵੀ ਸਾਨੂੰ ਆਰਡਰ ਦੇ ਕੇ ਇਸ ਤਰ੍ਹਾਂ ਦੇ ਸੂਟ ਬਣਵਾ ਸਕਦੇ ਹੋ। ਇਹ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਫੈਬਰਿਕ ਤੇ ਕਰਵਾ ਸਕਦੇ ਹੋ। ਤੇ ਆਰਡਰ ਦੇਣ ਲਈ ਤੁਸੀਂ ਸਾਡਾ ਨੰਬਰ ਨੋਟ ਕਰ ਲਓ, 9888700036। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਸਾਡਾ ਐਡਰੈਸ ਹੈ ਜੀ 153 ਬੀ, ਸਰਾਭਾ ਨਗਰ, ਨੀਅਰ ਅਬਲੋਵਾਲ ਗ੍ਰਿਡ, ਭਾਦਸੋਂ ਰੋਡ, ਪਟਿਆਲਾ।
ਚਲੋ ਜੀ, ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਫਿਰ ਸੋਹਣੇ ਸੋਹਣੇ ਸੂਟਸ ਐਂਡ ਸੋਹਣੇ ਸੋਹਣੇ ਡਿਜ਼ਾਈਨ। ਇੱਕ ਸਾਡੀ ਵੀਡੀਓ ਨੂੰ ਪਲੀਜ਼ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤੀ ਸਾਡੀ ਵੀਡੀਓ, ਤਾਂ ਪਲੀਜ਼ ਸਾਡੀ ਸਬਸਕ੍ਰਾਈਬ ਜ਼ਰੂਰ ਕਰ ਲਓ ਵੀਡੀਓ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਆਉਂਦਾ ਰਹੇ ਤੇ ਨਵੇਂ ਨਵੇਂ ਡਿਜ਼ਾਈਨ ਤੁਸੀਂ ਦੇਖਦੇ ਰਹੋ। Thank you so much. ਸਤਿ ਸ਼੍ਰੀ ਅਕਾਲ ਜੀ।